ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੇਰੇ ਵੀਰੋ, ਅੱਜ ਫਿਰ ਤੁਹਾਨੂੰ ਇੱਕ ਟੂਰਨਾਮੈਂਟ, ਅੱਜ ਦਾ ਵੀ ਟੌਪ ਦਾ ਕੱਪ ਤੇ ਕੱਲ ਜੋ ਭੁਲੱਥ 'ਚ ਹੋਇਆ ਸਭ ਨੇ ਦੇਖਿਆ ਬਈ ਕੱਲ ਦਾ ਮੇਲਾ ਮੇਰੇ ਵੀਰੋ ਦੁਨੀਆ 'ਚ ਛਾਇਆ। ਹਰ ਮੈਚ ਮੈਨੂੰ ਲੱਗਦਾ ਕੁਛ ਨਾ ਕੁਛ ਤਾਂ ਲੱਗਿਆ ਹੀ ਸੀਗਾ ਹਰ ਇੱਕ ਖਿਡਾਰੀ ਤੇ ਮੇਰੇ ਵੀਰੋ। ਮੇਰੇ ਵੀਰੋ, ਜੋ ਹੈ ਹਰ ਮੈਚ ਦੇ ਵਿੱਚ ਹੀ ਪੈਸੇ, ਗੱਡੀਆਂ, ਬੁਲਟ ਲੱਗੇ ਆ ਮੇਰੇ ਵੀਰੋ, ਤਾਂ ਉਹ ਵੀ ਚੀਜ਼ ਵੱਖਰੀ ਕਰਤੀ ਆ। ਕੱਲ ਭੁਲੱਥ 'ਚ ਦੁੱਲੇ ਬੱਗੇ ਪਿੰਡ ਨੇ ਲੱਖ ਦੀਆਂ ਰੇਡਾਂ ਪਾਈਆਂ ਮੇਰੇ ਵੀਰੋ, ਲੱਖ ਰੁਪਈਆ ਜਿੱਤਿਆ। ਸਣੀ ਕਾਲੇ ਸੰਘਿਆਂ ਵਾਲੇ ਨੇ ਮੇਰੇ ਵੀਰੋ 2.5 ਲੱਖ ਜਿੱਤਿਆ। ਤਾਂ ਉਹ ਵੀ ਚੀਜ਼ਾਂ ਜੋ ਹੈ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਕੱਲ ਦੇ ਮੇਲੇ ਦੀਆਂ। ਰਿਜ਼ਲਟ ਹਜੇ ਨਹੀਂ ਪਤਾ ਲੱਗਿਆ ਕਿਉਂਕਿ ਵੀਡੀਓ ਕਾਫੀ ਟਾਈਮ ਪਹਿਲਾਂ, ਟੂਰਨਾਮੈਂਟ ਤਾਂ ਹਜੇ ਸੈਮੀ ਹੋਣੇ ਆ, ਫਾਈਨਲ ਹੋਣਾ, ਪਰ ਜੋ ਪਹਿਲਾਂ ਜਿੱਤੇ ਗਏ ਆ ਇਨਾਮ ਉਹ ਤੁਹਾਨੂੰ ਦੱਸੇ ਆ। ਤੇ ਬਾਕੀ ਮੇਰੇ ਵੀਰੋ, ਅੱਜ ਦਾ ਟੂਰਨਾਮੈਂਟ ਆ ਜੋ ਚੂੜ ਚੱਕ ਦੇ ਵਿੱਚ ਕਰਵਾਇਆ ਜਾਣਾ, ਜਿੱਥੇ ਦੇ ਮੈਚ ਆ ਆਉਣ ਦੀਆਂ ਸਿਰੇ ਦੀਆਂ ਟੀਮਾਂ ਬਣ ਕੇ ਪਹੁੰਚ। ਘਾਂਗੇ ਵਾਲ ਨੇ ਖੇਡਣਾ ਮੇਰੇ ਵੀਰੋ, ਸ਼ਰਨੇ ਹੁਣੀ ਟੌਪ ਦੇ ਖਿਡਾਰੀ ਚੂੜ ਚੱਕ ਦੇ ਮੇਲੇ ਤੇ ਖੇਡਣੇ ਆ ਤੇ ਸਿਰਾ ਲੱਗਣਾ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ, ਪਾਲਾ, ਦੁੱਲਾ, ਸ਼ੀਲੂ ਫਿਰ ਜੋ ਹੈ ਆਸਟ੍ਰੇਲੀਆ 'ਚ ਧੰਮਾ ਪਾਉਣਗੇ ਮੇਰੇ ਵੀਰੋ, ਫਿਰ ਬਾਹਰਲੇ ਮੁਲਕਾਂ 'ਚ ਅੱਤ ਹੋਊਗੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।